ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਫਿਰ ਆਪਾਂ ਸ਼ਲੋਕ ਮਹਿਲਾ ਨੌਵਾਂ ਦੀ ਬਾਣੀ ਦੇ ਵਿੱਚੋਂ ਤੇਈ ਨੰਬਰ ਸ਼ਲੋਕ ਦੀ ਵਿਚਾਰ ਕਰਨੀ ਹੈ। ਗੁਰੂ ਪਾਤਸ਼ਾਹ ਜੀ ਅੱਜ ਦੇ ਜੋ ਸ਼ਬਦ ਦੇ ਵਿੱਚ ਸਾਨੂੰ ਸਮਝਾਉਣ ਦਾ ਯਤਨ ਕਰਦੇ ਹਨ। ਗੁਰੂ ਪਾਤਸ਼ਾਹ ਸਤਿਗੁਰੂ ਜੀ ਸਾਨੂੰ ਦੱਸਦੇ ਹਨ ਕਿ Jio Supunaa Ar Pekhunaa Aise Jug Ko Jaan, ਇਨਮੇ ਕਸ ਸਾਚੋ ਨਹੀਂ ਨਾਨਕ ਬਿਨ ਭਗਵਾਨ। ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਬੜੇ ਸੋਹਣੇ ਤਰੀਕੇ ਨਾਲ ਸਮਝਾਉਣ ਦਾ ਯਤਨ ਕਰਦੇ ਹਨ। ਗੁਰੂ ਪਾਤਸ਼ਾਹ ਜੀ ਕਹਿੰਦੇ, Jio Supunaa Ar Pekhunaa Aise Jug Ko Jaan। ਗੁਰੂ ਪਾਤਸ਼ਾਹ ਜੀ ਨੇ ਬੜਾ ਸੋਹਣਾ ਐਗਜ਼ਾਮਪਲ ਲਿਆ। ਪਾਤਸ਼ਾਹ ਜੀ ਕਹਿੰਦੇ, ਜਿਵੇਂ ਮਨੁੱਖ ਜਦੋਂ ਨੀਂਦ ਦੇ ਵਿੱਚ ਸੌਂ ਜਾਂਦਾ ਹੈ ਤੇ ਕਈ ਵਾਰੀ ਉਹਨੂੰ ਕੋਈ ਆਪਣੇ ਦਿਨ ਦੀ ਜੋ ਕਿਰਿਆ ਹੈ ਜਾਂ ਮਤਲਬ ਕੋਈ ਵੀ ਕੰਮ ਕਾਰ ਹੈ ਜਾਂ ਕਿਸੇ ਦੀ ਯਾਦ ਉਹਦੇ ਹਿਰਦੇ ਦੇ ਵਿੱਚ ਰਹਿ ਜਾਂਦੀ ਹੈ, ਉਹਦੀ ਸੁਰਤ ਦੇ ਵਿੱਚ ਰਹਿ ਜਾਂਦੀ ਹੈ ਤੇ ਉਹ ਕਈ ਵਾਰ ਸੁਪਨਾ ਬਣ ਜਾਂਦਾ ਹੈ। ਪਰ ਜਦੋਂ ਅੱਖ ਖੋਲ੍ਹ ਕੇ ਦੇਖਦਾ ਹੈ ਤੇ ਉੱਥੇ ਕੁਝ ਵੀ ਨਹੀਂ ਹੁੰਦਾ, ਸਾਰਾ ਕੁਝ ਖਤਮ ਹੁੰਦਾ। ਜੋ ਸੁਪਨੇ ਦੇ ਵਿੱਚ ਦੇਖਦਾ ਉਹ ਚੀਜ਼ਾਂ ਹੁੰਦੀਆਂ ਹੀ ਨਹੀਂ ਹੈ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, Jio Supunaa Ar Pekhunaa Aise Jug Ko Jaan। ਜਿਵੇਂ ਤੂੰ ਸੁਪਨਾ ਨੀਂਦ ਦੇ ਵਿੱਚ ਦੇਖਦਾ ਨਾ, ਭਲਿਆ ਇਸੇ ਤਰ੍ਹਾਂ ਇਸ ਜਗਤ ਨੂੰ ਹੀ ਸਮਝ ਲੈ ਵੀ ਜਿੰਨਾ ਕੁਛ ਤੂੰ ਦੇਖ ਰਿਹਾ, ਬੇਸ਼ੱਕ ਇਹ ਆਪਾਂ ਅੱਖਾਂ ਖੁੱਲੀਆਂ ਦੇ ਨਾਲ ਦੇਖ ਰਹੇ ਹਾਂ, ਪਰ ਹੈ ਇਹ ਵੀ ਇੱਕ ਸੁਪਨਾ ਹੀ ਹੈ। ਸੁਪਨਾ ਕਿਉਂ ਕਿਹਾ? ਕਿਉਂਕਿ ਆਪਾਂ ਜਦੋਂ ਦੇਖਦੇ ਹਾਂ ਇਸ ਦੁਨੀਆ ਦੇ ਵਿੱਚ ਸਾਡੇ ਨਾਲੋਂ ਜੋ ਸਾਡੇ ਵੱਡੇ ਵਡੇਰੇ ਸੀ ਉਹ ਇਹ ਦੁਨੀਆ ਦੇ ਵਿੱਚ ਚਲੇ ਗਏ, ਹੋਰ ਕਈ ਸਾਡੇ ਰਿਸ਼ਤੇਦਾਰ ਸਾਕ ਸੰਬੰਧੀ ਇਸ ਦੁਨੀਆ ਤੋਂ ਚਲੇ ਜਾਂਦੇ ਆ, ਪਰ ਕਮਾਲ ਦੀ ਗੱਲ ਆ, ਜਿੰਨਾ ਕੁਛ ਇੱਥੇ ਪਿਆ ਉਵੇਂ ਦਾ ਉਵੇਂ ਹੀ ਪਿਆ ਰਹਿ ਜਾਂਦਾ, ਲੈ ਕੇ ਕੁਛ ਵੀ ਨਾਲ ਨਹੀਂ ਜਾਂਦਾ। ਤੇ ਆਮ ਹੀ ਗੱਲਾਂ ਆਪਾਂ ਜਦੋਂ ਕੋਈ ਕਥਾ ਸੁਣਦੇ ਆ, ਕੋਈ ਬਾਣੀ ਦੀ ਵਿਚਾਰ ਸੁਣਦੇ ਆ, ਇਹ ਗੱਲਾਂ ਸਾਨੂੰ ਹਮੇਸ਼ਾ ਗੁਰੂ ਸਮਝਾਉਂਦੇ ਆ ਵੀ ਭਾਈ ਇਸ ਦੁਨੀਆ ਤੋਂ ਤੂੰ ਕੁਛ ਵੀ ਲੈ ਕੇ ਨਹੀਂ ਜਾਣਾ, ਸਾਰਾ ਇੱਥੇ ਹੀ ਰਹਿ ਜਾਣਾ। ਪਰ ਇੰਨਾ ਸਮਝਾਉਣ ਦੇ ਬਾਵਜੂਦ ਵੀ ਬੰਦਾ ਇਹ ਮਾਇਆ ਤੋਂ ਛੁਟਕਾਰਾ ਨਹੀਂ ਪਾ ਸਕਦਾ, ਉਹ ਫੇਰ ਵੀ ਇਹਦੇ ਗੁਲਾਮ ਰਹਿੰਦਾ। ਤੇ ਉਹੀ ਗੁਰੂ ਪਾਤਸ਼ਾਹ ਜੀ ਅੱਜ ਫਿਰ ਸਾਨੂੰ ਦੱਸਦੇ ਆ, ਭਾਈ ਜਿੰਨਾ ਕੁਛ ਤੂੰ ਇਹ ਦੇਖ ਰਿਹਾ ਹੈ ਸਾਰਾ ਝੂਠ ਹੈ, ਇਹ ਮੈਂ ਤੈਨੂੰ ਦੱਸ ਦਿੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹੈ ਸਾਰਾ ਝੂਠ ਹੈ, ਇਹ ਇੱਕ ਸੁਪਨਾ ਹੀ ਸਮਝ, ਤੇਰੇ ਨਾਲ ਕੁਛ ਨਹੀਂ ਜਾਣਾ।
ਬਾਕੀ ਮਰਜ਼ੀ ਤੇਰੀ ਹੈ, ਤੂੰ ਕੀ ਕਰਨਾ ਕੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ Jio Supunaa Ar Pekhunaa, ਜਿਵੇਂ ਸੁਪਨੇ ਨੂੰ ਆਦਮੀ ਦੇਖਦਾ ਨੀਂਦ ਦੇ ਵਿੱਚ, ਐਸੇ ਜੱਗ ਕੋ ਜਾਣ। ਤੂੰ ਜਗਤ ਨੂੰ ਇੱਕ ਸੁਪਨਾ ਸਮਝ, ਸੱਚ ਕੁਛ ਨਹੀਂ ਹੈ, ਸਾਰਾ ਝੂਠ ਹੈ ਇਹ। ਇਨਮੇ ਕਸ ਸਾਚੋ ਨਹੀਂ ਨਾਨਕ ਬਿਨ ਭਗਵਾਨ। ਗੁਰੂ ਪਾਤਸ਼ਾਹ ਜੀ ਕਹਿੰਦੇ ਇਸ ਜਗਤ ਦੇ ਵਿੱਚ ਕੁਛ ਵੀ ਸੱਚਾ ਨਹੀਂ ਹੈ। ਜਿਨ੍ਹਾਂ ਦੇ ਲਈ ਤੂੰ ਮਾਇਆ ਦੇ ਪਿੱਛੇ ਦੌੜਦਾ ਰਹਿਣਾ ਹੈ, ਕਮਾਈਆਂ ਕਰਦਾ, ਕਿਸੇ ਨਾਲ ਝੂਠ ਬੋਲਦਾ, ਕਿਸੇ ਨਾਲ ਠੱਗੀਆਂ ਮਾਰਦਾ, ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਵੀ ਤੇਰੇ ਰਿਸ਼ਤੇ ਸੱਚ ਨਹੀਂ ਹੈ, ਉਹ ਵੀ ਝੂਠ ਹੈ, ਉਹਨਾਂ ਨੇ ਵੀ ਤੇਰੇ ਨਾਲ ਨਹੀਂ ਨਿਭਣਾ। ਨਾਨਕ ਬਿਨ ਭਗਵਾਨ, ਬਿਨਾਂ ਭਗਵਾਨ ਤੋਂ ਇਸ ਦੁਨੀਆ ਦੇ ਵਿੱਚ ਹੋਰ ਕੁਛ ਵੀ ਸੱਚਾ ਨਹੀਂ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਇੱਕ ਜਗ੍ਹਾ ਜਿਵੇਂ ਸੁਪਨੇ ਦਾ ਐਗਜ਼ਾਮਪਲ ਦੇ ਕੇ ਸਾਨੂੰ ਦੱਸਿਆ ਨਾ ਜਗਤ ਦੇ ਵਿੱਚ, ਇੱਕ ਜਗ੍ਹਾ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਬਾਜੀਗਰ ਦੀ ਉਦਾਹਰਨ ਦੇ ਕੇ ਵੀ ਸਮਝਾਇਆ। ਆਪਾਂ ਪਿੰਡਾਂ ਦੇ ਵਿੱਚ ਆਮ ਹੀ ਦੇਖਦੇ ਹਾਂ, ਪੁਰਾਣੇ ਸਮਿਆਂ ਦੇ ਵਿੱਚ ਬਾਜੀਗਰ ਬਾਜੀ ਪਾਉਂਦੇ ਹੁੰਦੇ ਸੀ ਜਾਂ ਖੇਡ ਤਮਾਸ਼ਾ ਕਰਨ ਮਦਾਰੀ ਲੋਕ ਪਿੰਡਾਂ ਦੇ ਵਿੱਚ ਆਉਂਦੇ ਹੁੰਦੇ ਸੀ। ਤੇ ਆਪਾਂ ਦੇਖਦੇ ਸੀ ਕਈ ਕੁਛ ਉਹਨਾਂ ਨੇ ਆਪਣਾ ਇੱਕ ਮੰਤਰ ਪੜ੍ਹਨਾ, ਸਾਡੇ ਅੱਖਾਂ ਤੇ ਕੋਈ ਪਰਦਾ ਪਾ ਕੇ ਜਾਂ ਆਪਣੀ ਹੱਥ ਦੀ ਸਫਾਈ ਦੇ ਨਾਲ ਨੇ ਕਈ ਸਾਨੂੰ ਵਸਤੂਆਂ ਨੂੰ ਪ੍ਰਗਟ ਕਰਕੇ ਦਿਖਾ ਦਿੰਦਾ ਸੀ। ਪਰ ਉਹ ਓਨਾ ਕੁ ਚਿਰ ਹੀ ਹੁੰਦਾ ਸੀ ਜਿੰਨਾ ਕੁ ਚਿਰ ਉਹਦਾ ਕੋਈ ਸਮਾਂ ਹੁੰਦਾ ਸੀ, ਉਸ ਸਮੇਂ ਦੇ ਲਈ ਉਹ ਸਾਨੂੰ ਦੇਖਣ ਨੂੰ ਮਿਲਦੀਆਂ ਸੀ। ਫਿਰ ਉਹ ਅਲੋਪ ਹੋ ਜਾਂਦਾ ਸੀ, ਫਿਰ ਉੱਥੇ ਸਿਰਫ ਇੱਕ ਮਦਾਰੀ ਰਹਿ ਜਾਂਦਾ ਸੀ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਸਾਨੂੰ ਦੱਸਿਆ ਵੀ ਇਹ ਜਗਤ ਵੀ ਇਸੇ ਤਰ੍ਹਾਂ ਹੀ ਹੈ, ਜਿਵੇਂ ਸੁਪਨਾ ਉਵੇਂ ਇਹ ਵੀ ਇੱਕ ਮਦਾਰੀ ਦਾ ਖੇਡ ਹੈ, ਇੱਕ ਉਹਦਾ ਖੇਡ ਹੀ ਆ, ਹੈ ਸਾਰਾ ਕੁਝ ਝੂਠ ਆ, ਰਹਿ ਇੱਥੇ ਇੱਕੋ ਉਹੀ ਜਾਂਦਾ ਪਰਮਾਤਮਾ, ਇੱਕ ਸ੍ਰਿਸ਼ਟੀ ਰਹਿ ਜਾਂਦੀ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲੀ ਉਹ ਸ਼ਕਤੀ ਰਹਿ ਜਾਂਦੀ, ਹੋਰ ਕੁਛ ਵੀ ਨਹੀਂ ਹੈ। ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ ਕਿਹਾ, ਬਾਜੀਗਰ ਜੈਸੇ ਬਾਜੀ ਪਾਈ, ਜਿਵੇਂ ਕਿਸੇ ਬਾਜੀਗਰ ਨੇ ਕਦੇ ਬਾਜੀ ਪਾ ਕੇ ਵਿਖਾਈ ਹੋਵੇ, ਨਾਨਾ ਰੂਪ ਭੇਖ ਦਿਖਲਾਈ, ਕਈ ਪ੍ਰਕਾਰ ਦੇ ਉਹਨੇ ਰੂਪ ਧਾਰਨ ਕਰਕੇ ਲੋਕਾਂ ਨੂੰ ਖੁਸ਼ ਕਰਨ, ਪੈਸੇ ਲੈਣ ਦੇ ਲਈ, ਕੁਛ ਕਣਕ ਆਟਾ ਚੌਲ ਇਕੱਠੇ ਕਰਨ ਦੇ ਲਈ ਕਈ ਭੇਖ ਵਿਖਾਉਂਦਾ ਉਹ। ਸਾਂਗ ਉਤਾਰ ਥੰਮਿਓ ਪਸਾਰਾ, ਨਕਲਾਂ ਕਰਕੇ ਉਹਨੇ ਕਈ ਪਸਾਰੇ ਉਤਾਰ ਕੇ, ਨਕਲਾਂ ਉਤਾਰ ਕੇ ਥੰਮਿਓ ਪਸਾਰਾ, ਪਰ ਉਹ ਜਿਹੜੀਆਂ ਨਕਲਾਂ ਸੀ ਜਿੱਦਾਂ ਹੀ ਉਹਨੇ ਉਹਦੇ ਤੋਂ ਪਰਦਾ ਖਤਮ ਕੀਤਾ, ਜਿਹੜੀਆਂ ਚੀਜ਼ਾਂ ਉਹਨੇ ਪ੍ਰਾਪਤ ਕੀਤੀਆਂ ਸੀ ਉਹ ਸਾਰੀਆਂ ਪਰਦਾ ਲਾਹਿਆ, ਜਦੋਂ ਸਾਰਾ ਕੁਝ ਖਤਮ ਹੋ ਗਿਆ ਉੱਥੇ ਹੀ ਥੰਮ ਜਾਂਦਾ, ਉਹਦਾ ਖੇਲ ਸਾਰਾ ਉੱਥੇ ਹੀ ਰੁਕ ਜਾਂਦਾ।
ਤਬ ਏਕੋ ਏਕ ਓੰਕਾਰਾ। ਉਸ ਤੋਂ ਬਾਅਦ ਬਸ ਉੱਥੇ ਇੱਕੋ ਇੱਕ ਕੀ ਹੁੰਦਾ, ਉੱਥੇ ਉਹ ਜਿਹੜਾ ਆਮ ਖੇਡ ਆ ਬਾਜੀਗਰ ਦੀ ਜਾਂ ਕੋਈ ਮਦਾਰੀ ਦੀ, ਉੱਥੇ ਇੱਕ ਮਦਾਰੀ ਰਹਿ ਜਾਂਦਾ ਜਾਂ ਬਾਜੀਗਰ। ਜਦੋਂ ਸਾਰਾ ਕੁਝ ਖਤਮ ਹੁੰਦਾ, ਤਮਾਸ਼ਾ ਬਣ ਕੇ ਹਨਾ ਰਹਿ ਜਾਂਦਾ। ਤੇ ਇਸ ਜਗਤ ਦੇ ਵਿੱਚ ਵੀ ਇੱਕ ਬਾਜੀਗਰ ਦਾ ਖੇਡ ਹੀ, ਉਹ ਪਰਮਾਤਮਾ ਪਾਤਸ਼ਾਹ ਜੀ ਉਹ ਇੱਕ ਬਾਜੀਗਰ ਆ, ਬਹੁਤ ਵੱਡਾ ਬਾਦਸ਼ਾਹ ਦਾ ਬਾਦਸ਼ਾਹ, ਬਾਜੀਗਰਾਂ ਦਾ ਬਾਜੀਗਰ ਆ, ਜਿਹੜਾ ਸਾਰੇ ਜਗਤ ਨੂੰ ਨਚਾ ਰਿਹਾ। ਪਰ ਜਦੋਂ ਇਹ ਖੇਲ ਤਮਾਸ਼ਾ ਦਾ ਖਤਮ ਹੁੰਦਾ, ਇੱਕ ਉਹ ਸ਼ਕਤੀ ਹੀ ਰਹਿ ਜਾਂਦੀ ਆ, ਹੋਰ ਕੁਛ ਨਹੀਂ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਤੂੰ ਚਾਹੁੰਦਾ ਕਿ ਮੇਰੇ ਨਾਲ ਕੁਛ ਜਾਵੇ ਇਸ ਦੁਨੀਆ ਤੇ, ਹੋਰ ਤਾਂ ਜਗਤ ਪਾਤਸ਼ਾਹ ਜੀ ਨੇ ਕਿਹਾ ਵੀ ਸਾਰਾ ਕੁਝ ਝੂਠ ਆ, ਜੇ ਤੂੰ ਚਾਹੁੰਦਾ ਕਿ ਕੁਛ ਮੈਂ ਇੱਥੋਂ ਕਮਾ ਕੇ ਲੈ ਕੇ ਜਾਣਾ, ਤੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਦੇ ਵਿੱਚ ਦੱਸਿਆ, ਕਹਿੰਦਾ ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਉਸ ਪਰਮਾਤਮਾ ਨੂੰ ਤੂੰ ਯਾਦ ਕਰ ਜਿਹੜਾ ਤੇਰੀ ਸਵਾਸ ਸਵਾਸ ਸੰਭਾਲ ਕਰਦਾ, ਜਿਹੜਾ ਤੇਰੀ ਹਰ ਇੱਕ ਕਦਮ ਦੇ ਨਾਲ ਤੇਰੀ ਰੱਖਿਆ ਕਰ ਰਿਹਾ ਹੈ। ਮੰਨ ਲਓ ਹੁਣ ਕਈ ਬੰਦੇ ਕਹਿਣਗੇ ਵੀ ਆਪਣੀ ਉਹ ਰੱਖਿਆ ਆਪਣੀ ਕਿਵੇਂ ਸੰਭਾਲ ਕਰਦਾ। ਸੱਚ ਕਰਕੇ ਜਾਣਿਓ, ਬੰਦੇ ਦੇ ਵੱਸ 'ਚ ਕੁਛ ਨਹੀਂ ਹੈ। ਬੇਸ਼ੱਕ ਅਸੀਂ ਅੱਜ ਆਪਾਂ ਆਪਣੇ ਸਰੀਰ ਨੂੰ ਲੈ ਕੇ ਅਸੀਂ ਕਹਿ ਦਿੰਦੇ ਹਾਂ ਅਸੀਂ ਬੜੇ ਤਾਕਤਵਰ ਹਾਂ, ਸਾਡੇ ਕੋਲੇ ਬੜਾ ਪੈਸਾ ਹੈ। ਨਹੀਂ ਭਲਿਆ, ਇਹ ਸਾਡੀ ਸੋਚ ਤੇ ਇੱਕ ਪਰਦਾ ਪਿਆ ਹੋਇਆ। ਜੇ ਬੰਦਾ ਚਾਹੇ, ਜੇ ਬੰਦੇ ਦੀ ਕੋਈ ਪਾਵਰ ਹੋਵੇ ਤਾਂ ਉਹ ਤਾਂ ਆਪਣੇ ਸਵਾਸ ਬੰਦ ਹੀ ਨਾ ਹੋਣ ਦੇਵੇ। ਕਿਹਦਾ ਦਿਲ ਕਰਦਾ ਇਸ ਰੰਗਲੀ ਦੁਨੀਆ ਤੋਂ ਜਾਣ ਨੂੰ? ਕਿਹਦਾ ਦਿਲ ਕਰਦਾ ਕਿ ਮੈਂ ਇਸ ਦੁਨੀਆ ਤੋਂ ਚਲਿਆ ਜਾਵਾਂ, ਮੈਂ ਮਰ ਜਾਵਾਂ? ਕਿਸੇ ਦਾ ਜੀ ਕਰਦਾ? ਕੌਣ ਕਰੇ ਮੌਤ ਨੂੰ ਕਬੂਲ ਜੇ ਪਾਵਰ ਹੋਵੇ? ਪਰ ਨਹੀਂ, ਉਹ ਰੱਬ ਇੱਕ ਸ਼ਕਤੀ ਹੈ, ਉਹ ਚਾਹੇ ਤਾਂ ਸਵਾਸ ਆਉਂਦਾ, ਚਾਹੇ ਨਹੀਂ ਆਵੇ, ਤਾਂ ਕਰਕੇ ਸਵਾਸ ਸਵਾਸ ਸੰਭਾਲ ਕਰਦਾ ਸਾਡੀ। ਗੁਰੂ ਪਾਤਸ਼ਾਹ ਜੀ ਤਾਂ ਹੀ ਕਹਿੰਦੇ ਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹ ਰਖਵਾਲੇ। ਇਹ ਇਸ ਦੁਨੀਆ ਦੇ ਵਿੱਚ ਵੀ, ਜਿਹੜੀ ਆਪਾਂ ਅਗਲੀ ਦੁਨੀਆ ਕਹਿ ਦਿੰਦੇ ਆ, ਉਹਦੇ ਵਿੱਚ ਵੀ ਸਾਡਾ ਸਹਾਈ ਹੁੰਦਾ ਹੈ। ਹਰ ਇੱਕ ਜਗ੍ਹਾ ਤੇ ਸਾਡੀ ਰਾਖੀ ਕਰਦਾ ਹੈ, ਸਾਡਾ ਅੰਗ ਰਕਸ਼ਿਸ਼ ਬਣਦਾ। ਹਰ ਜਗ੍ਹਾ ਤੇ ਕਿਵੇਂ ਰਾਖੀ ਕਰਦਾ? ਕਿਉਂਕਿ ਉਹ ਹੋਈ ਸਰਬ ਵਿਆਪਕ ਸ਼ਕਤੀ, ਉਹ ਹਰ ਇੱਕ ਜਗ੍ਹਾ ਤੇ ਮੌਜੂਦ ਹੈ, ਤਾਂ ਕਰਕੇ ਉਹ ਹਰ ਇੱਕ ਜਗ੍ਹਾ ਤੇ ਸਾਡਾ ਰਖਵਾਲਾ ਬਣਦਾ ਹੈ। ਗੁਰ ਕਾ ਬਚਨ ਬਸੇ ਜੀ ਨਾਲੇ। ਗੁਰੂ ਪਾਤਸ਼ਾਹ ਜੀ ਕਹਿੰਦੇ ਇੱਕੋ ਇੱਕ ਬੰਦੇ ਦੀ ਜ਼ਿੰਦਗੀ ਦੇ ਨਾਲ ਜੋ ਵਸਦਾ ਨਾ, ਉਹ ਗੁਰੂ ਦਾ ਬਚਨ ਹੈ, ਉਹ ਗੁਰੂ ਦਾ ਸ਼ਬਦ ਹੈ। ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੇ ਜਾਲੇ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਗੁਰੂ ਦਾ ਸ਼ਬਦ ਆ, ਨਾ ਤਾਂ ਉਹਨੂੰ ਬਹੁਤਾ ਕਿਤੇ ਪਾਣੀ ਜਾਂ ਹੜ੍ਹ ਆ ਗਿਆ, ਆਪਾਂ ਕਹਿੰਦੇ ਹੁੰਦੇ ਕਿ ਸਾਡੇ ਆਮ ਚੀਜ਼ਾਂ ਹੁੰਦੀਆਂ, ਕਈ ਵਾਰੀ ਬਹੁਤਾ ਪਾਣੀ ਆ ਜੇ, ਵਰਖਾ ਆ ਜੇ, ਹੜ੍ਹ ਆ ਜਾਣ ਤੇ ਸਾਡਾ ਜਿਹੜੇ ਨਿੱਜੀ ਸਮਾਨ ਹੁੰਦਾ ਉਹ ਵਹਿ ਜਾਂਦਾ ਥੱਲੇ, ਪਾਣੀ 'ਚ ਚਲਿਆ ਜਾਂਦਾ। ਗੁਰੂ ਪਾਤਸ਼ਾਹ ਜੀ ਕਹਿੰਦੇ ਗੁਰੂ ਦਾ ਸ਼ਬਦ ਆ, ਉਹਨੂੰ ਪਾਣੀ ਵੀ ਵਹਾ ਕੇ ਨਹੀਂ ਲੈ ਕੇ ਜਾਂਦਾ। ਤਸਕਰ ਨਹੀਂ ਲੇਵੇ। ਤਸਕਰ ਮਤਲਬ ਹੁੰਦਾ ਚੋਰ। ਜੇ ਬੰਦਾ ਬਹੁਤਾ ਧਨ ਜਾਂ ਦੁਨਿਆਵੀ ਪਦਾਰਥ ਇਕੱਠੇ ਕਰ ਲਏ, ਉਹਨੂੰ ਤਾਂ ਵੀ ਇੱਕ ਡਰ ਰਹਿੰਦਾ ਕਿ ਕੋਈ ਮੈਨੂੰ ਚੋਰ ਜਾਂ ਡਾਕੂ ਸਾਡੇ ਘਰੇ ਚੋਰੀ ਨਾ ਹੋ ਜੇ, ਕਿਤੇ ਕੋਈ ਲੁੱਟ ਕੇ ਨਾ ਲੈ ਜੇ ਸਮਾਨ। ਗੁਰੂ ਪਾਤਸ਼ਾਹ ਜੀ ਕਹਿੰਦੇ ਗੁਰੂ ਦਾ ਸ਼ਬਦ ਆ, ਉਹਨੂੰ ਕੋਈ ਤਸਕਰ ਵੀ, ਕੋਈ ਚੋਰ ਵੀ ਚੁਰਾ ਕੇ ਨਹੀਂ ਲੈ ਜਾ ਸਕਦਾ। ਭਾਹੇ ਨਾ ਸਾਕੇ ਜਾਲੇ, ਕਮਾਲ ਦੀ ਗੱਲ ਹੈ। ਜਦੋਂ ਬੰਦਾ ਇਸ ਲਾਸਟ ਮੰਜ਼ਿਲ ਉਹਦੀ ਇੱਕ ਮੌਤ ਆ, ਮੌਤ ਦੇ ਨੂੰ ਹਾਸਲ ਕਰ ਲੈਂਦਾ, ਇੱਕ ਦਿਨ ਮਰਦਾ, ਉਹਦਾ ਇਹ ਸਰੀਰ ਜਲ ਕੇ ਜਿੰਨਾ ਕੁ ਸੋਹਣੇ ਕੱਪੜੇ ਪਹਿਨਾਏ ਹੁੰਦੇ ਆ, ਜੋ ਸੋਹਣੀ ਪੱਗ ਉਹਦੇ ਬੰਨੀ ਹੁੰਦੀ ਆ, ਜਾਂ ਕਈ ਵਾਰੀ ਕੋਈ ਬੰਦਾ ਸ਼ੌਂਕ ਨਾਲ ਹੋਰ ਕੁਛ ਉਹਨੂੰ ਬੰਨ੍ਹ ਦਿੰਦਾ ਵੀ ਇਹ ਜਾ ਰਿਹਾ ਦੁਨੀਆ ਤੋਂ। ਕਈ ਵਾਰੀ ਹੁੰਦਾ ਨਾ ਬੰਦਾ ਬਹੁਤ ਹੀ ਮਮਤਾ ਦੇ ਵਿੱਚ ਫਸਿਆ ਵਾ, ਉੱਥੇ ਸਾਰਾ ਕੁਝ ਜਲ ਕੇ ਰਾਖ ਹੋ ਜਾਂਦਾ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਭਾਹੇ ਨਾ ਸਾਕੇ ਜਾਲੇ, ਪਰ ਗੁਰੂ ਦਾ ਜਿਹੜਾ ਬਚਨ ਆ, ਗੁਰੂ ਦਾ ਸ਼ਬਦ ਆ, ਉਹਨੂੰ ਅੱਗ ਵੀ ਜਲਾ ਨਹੀਂ ਸਕਦੀ। ਤਾਂ ਕਰਕੇ ਗੁਰੂ ਪਾਤਸ਼ਾਹ ਸਤਿਗੁਰੂ ਜੀ ਕਹਿੰਦੇ ਆ, ਜਿੰਨਾ ਵੀ ਤੂੰ ਇਹ ਜਗਤ ਦੇ ਵਿੱਚ ਦੇਖ ਰਿਹਾ, ਇਹ ਸਾਰਾ ਕੁਝ ਝੂਠ ਆ, ਇਹ ਇੱਕ ਸੁਪਨੇ ਦੀ ਤਰ੍ਹਾਂ ਹੈ। ਜੇ ਤੂੰ ਕੁਛ ਸੱਚ ਜਾਣਨਾ ਚਾਹੁੰਦਾ, ਉਹ ਸੱਚ ਹੈ ਭਗਵਾਨ, ਉਹ ਸੱਚ ਹੈ ਪ੍ਰਮਾਤਮਾ, ਉਹ ਹਸਤੀ ਹੈ, ਉਹ ਸ਼ਕਤੀ ਹੈ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਸ ਸ਼ਬਦ ਦੇ ਵਿੱਚ ਸਮਝਾਇਆ, Jio Supunaa Ar Pekhunaa Aise Jug Ko Jaan, ਇਨਮੇ ਕਸ ਸਾਚੋ ਨਹੀਂ ਨਾਨਕ ਬਿਨ ਭਗਵਾਨ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਇਹ ਜਗਤ ਇੱਕ ਸੁਪਨਾ ਹੈ, ਇਨਮੇ ਕਸ ਸਾਚੋ ਨਹੀਂ, ਇੱਕੋ ਇੱਕ ਜੇ ਸੱਚਾ ਹੈ ਨਾਨਕ ਬਿਨ ਭਗਵਾਨ, ਉਹ ਬਿਨਾਂ ਭਗਵਾਨ ਤੋਂ ਹੋਰ ਕੁਛ ਵੀ ਸੱਚਾ ਨਹੀਂ ਹੈ। ਤੇ ਅੱਜ ਦੀਆਂ ਆਪਣੀਆਂ ਇੰਨੀਆਂ ਕੁ ਵਿਚਾਰਾਂ ਸੀ। ਮੈਂ ਉਮੀਦ ਕਰਦਾ ਤੁਸੀਂ ਸਾਰੇ ਪਸੰਦ ਕਰੋਗੇ ਗੁਰਬਾਣੀ ਦੇ ਵਿਚਾਰ ਨੂੰ। ਤੇ ਇੱਕ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਹੋਈਆਂ ਗਲਤੀਆਂ ਤੋਂ ਬਖਸ਼ ਦੇਣਾ, ਆਪ ਜੀ ਬਖਸ਼ਣ ਯੋਗ ਹੋ। ਗੁਰੂ ਪਾਤਸ਼ਾਹ ਬਖਸ਼ਣਹਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।